ਲੈ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਇੱਕ ਚੌਥੇ ਸੂਏ ਸੂਣ ਵਾਲੀ ਮੱਝ ਲੈ ਕੇ ਆਏ ਆਂਗੇ। 7 ਮਹੀਨਿਆਂ ਦੀ ਗੱਭਣ ਆ, ਦੁੱਧੋਂ ਡਰਾਈ ਆ। ਕਿਸੇ ਭਰਾ ਨੇ ਖਰੀਦਣੀ ਹੋਵੇ ਤਾਂ ਬਾਈ ਸਕਰੀਨ ਤੇ ਮੋਬਾਈਲ ਨੰਬਰ ਚੱਲੀ ਜਾਂਦਾ, ਤੁਸੀਂ ਸੰਪਰਕ ਆ ਜਿਹੜਾ ਇਹ ਤੇ ਕਰ ਸਕਦੇ ਹੋਗੇ। ਸਿੰਗ ਦੀ ਥੋੜੀ ਜਿਹੀ ਖੁੱਲੀ ਹੈਗੀ ਤੇ ਮੱਝ ਆ ਜਿਹੜੀ ਪਿੱਠ ਪੁੜੇ ਦੀ ਸ਼ਾਨਦਾਰ ਹੈਗੀ ਤੇ ਚੰਗੀ ਪਲੀ ਵੀ ਹੈਗੀ। ਕਿਸੇ ਭਰਾ ਨੇ ਖਰੀਦਣੀ ਆ, ਸਕਰੀਨ ਤੇ ਮੋਬਾਈਲ ਨੰਬਰ ਚੱਲੀ ਜਾਂਦਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ?
ਵਧੀਆ ਜੀ।
ਤੇ ਬਾਈ ਡਿਟੇਲ ਦਿਓ ਮੱਝ ਦੀ।
ਮੱਝ 7 ਮਹੀਨੇ ਦੀ ਗੱਭਣ ਹੈ ਬਾਈ, 14 ਤੋਂ 15 ਕਿਲੋ ਦੁੱਧ की गारंटी है अपनी।
14 ਤੋਂ 15 ਕਿਲੋ ਦੁੱਧ ਦੀ ਗਾਰੰਟੀ ਹੈ।
ਤੀਜਾ ਸੂਆ ਸੂਣਾ।
ਠੀਕ ਆ, ਤੀਜਾ ਸੂਆ ਸੂਣਾ।
ਹਾਂਜੀ।
ਜਿਹੜੇ ਮਾਲਕ ਤੋਂ ਲੈਤੀ ਹੈਗੀ, ਪਿਛਲੇ ਸੂਏ ਦਾ ਦੁੱਧ ਕਿੰਨਾ ਸੀ?
15 ਸੇਰ ਦੱਸਿਆ।
ਪੱਕੀ ਗੱਲ ਆ?
ਪੱਕਾ ਜੀ, ਪੱਕਾ।
ਲੈ ਮਿੱਤਰੋ, ਪਰਖ ਤੁਸੀਂ ਆਪ ਕਰਨੀ ਹੈਗੀ। ਮੱਝ ਤੁਹਾਨੂੰ ਆਪਾਂ ਦਿਖਾਤੀ।
Full size.
ਤੇ ਇਹਦਾ ਰੇਟ?
ਰੇਟ ਮੁੱਲ ਲੈਣ ਦੇਣ 82,000 ਹੈ ਬਸ।
82,000?
ਹਾਂਜੀ।
ਉਹਦੇ ਚੋਂ ਮਾਣ ਤਾਣ?
ਕੋਈ ਮਾਣ ਤਾਨ ਹੋ ਜਾਊਗਾ।
ਠੀਕ ਹੈ। ਲੈ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਸਿੰਗ ਦੀ ਥੋੜੀ ਖੁੱਲੀ ਆ, 7 ਮਹੀਨਿਆਂ ਦੀ ਜਿਹੜੀ ਗੱਭਣ ਆ ਗਈ ਮੱਝ ਆ। ਦੁੱਧ ਬਾਈ ਕਹਿੰਦਾ ਮਾਲਕਾਂ ਦੇ ਦੱਸਣ ਮੁਤਾਬਕ ਜਿਹੜਾ ਪਿਛਲੇ ਸੂਏ ਦਾ 14-15 ਕਿਲੋ ਦੁੱਧ ਸੀਗਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 9779374802। ਹੋਰ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਕਰ ਲਓ।
ਨੰਬਰ 9084818400।
ਠੀਕ ਹੈ, ਇੱਕ ਵਾਰੀ ਹੋਰ ਬੋਲ ਦੇ।
9084818400।
9084818400।
ਹਾਂਜੀ।
ਲੈ ਮਿੱਤਰੋ, ਕਰਿਓ ਸੰਪਰਕ।